ਦੋਸਤੋ, ਨੈਗੇਟਿਵ ਤੇ ਪੋਜ਼ਿਟਿਵ ਕੀ ਹੈ? ਮਤਲਬ ਗਲਤ ਜਾਂ ਸਹੀ ਕੀ ਹੈ? ਅਸਲ ਦੇ ਵਿੱਚ ਹਰ ਚੀਜ਼ ਸਹੀ ਹੈ। ਉਹ ਜਿਹੜਾ ਗਲਤ ਹੈਗਾ, ਉਹ ਬਹੁਤ ਛੋਟਾ ਹੁੰਦਾ ਆ। ਜਿਸ ਤਰ੍ਹਾਂ ਜਿਹੜੀ ਐਨਰਜੀ ਤੁਹਾਡੇ ਕੰਟਰੋਲ 'ਚ ਹੈ ਤੇ ਉਹ ਐਨਰਜੀ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ, ਆਪਣੇ ਕੰਟਰੋਲ ਦੇ ਨਾਲ ਯੂਜ਼ ਕਰਦੇ ਆ, ਉਹ ਤੁਹਾਡੇ ਕੰਮ ਕਰਦੀ ਹੈ। ਮੰਨ ਲਓ ਤੁਸੀਂ ਇੱਕ ਪੈਟਰੋਲ ਗੱਡੀ ਆਪਣੀ ਕਾਰ ਦੇ ਵਿੱਚ ਪਾਇਆ, ਜਿੰਨਾ ਤੁਸੀਂ ਐਕਸੀਲੇਟਰ ਦੱਬਦੇ ਆ, ਉਨਾ ਉਹ ਭੱਜਦੀ ਹੈ। ਹੁਣ ਉਹੀ ਪੈਟਰੋਲ ਦੀ ਟੈਂਕੀ ਨੂੰ ਅਗਰ ਤੁਸੀਂ ਮਿਸਯੂਜ਼ ਕਿਸੇ ਤਰ੍ਹਾਂ ਕਰ ਲਿਆ ਕਿ ਉਹਨੂੰ ਸਿੱਧੀ ਨੂੰ ਕਿਸੇ ਤਰ੍ਹਾਂ ਜਿਹੜਾ ਆ ਅੱਗ ਦੇ ਨਾਲ ਰਿਲੇਟ ਕਰ ਦਿੱਤਾ, ਤਾਂ ਉਹ ਤੁਹਾਡੇ ਲਈ ਹਾਰਮਫੁਲ ਵੀ ਹੋ ਸਕਦੀ ਹੈ। ਐਨਰਜੀ ਜਿਹੜੀ ਹੈਗੀ ਆ, ਪਰ ਉਹ ਜਿਹੜਾ ਮੋਮੈਂਟ ਹੈ, ਜਿਸ ਵਕਤ ਤੁਸੀਂ ਉਹ ਚੀਜ਼ ਕਰਦੇ ਹੋ, ਉਹ ਮੋਮੈਂਟ ਜਿਹੜੀ ਹੈਗੀ ਆ, ਉਹ ਇੱਕ ਸਪਾਰਕ ਹੈਗਾ ਆ, ਜਿੱਥੋਂ ਇੱਕ ਛੋਟੀ ਜਿਹੀ ਐਨਰਜੀ ਬਹੁਤ ਵੱਡਾ ਨੁਕਸਾਨ ਕਰਦੀ ਹੈ। ਸੋ ਨੈਗੇਟਿਵ ਦਾ ਇੱਕ ਛੋਟਾ ਜਿਹਾ ਮੋਮੈਂਟ ਹੁੰਦੀਆਂ। ਹਰ ਵਕਤ ਜਿਹੜੀਆਂ ਵੀ ਵੱਡੀਆਂ ਘਟਨਾਵਾਂ ਇਸ ਦੁਨੀਆ ਤੇ ਘਟੀਆਂ, ਉਹ ਬਹੁਤ ਛੋਟੀ ਜਿਹੀ ਅਣਗਹਿਲੀ ਦੇ ਨਾਲ ਘਟੀਆਂ। ਉਹ ਜਿਹੜੀ ਛੋਟੀ ਜਿਹੀ ਅਣਗਹਿਲੀ ਹੈਗੀ ਹੈ, ਜਿਹੜਾ ਇੱਕ ਪੁਆਇੰਟ ਕਿਸੇ ਨੇ ਮਿਸ ਕੀਤਾ, ਉਸ ਦੇ ਨਾਲ ਸਾਡੀ ਵੀ ਜ਼ਿੰਦਗੀ ਇਸੇ ਤਰ੍ਹਾਂ ਆ। ਮੰਨ ਲਓ ਕੋਈ ਬੰਦੇ ਬੜੇ ਅੱਛੇ ਆ, ਘਰੋਂ ਬਾਹਰ ਨਿਕਲਦੇ ਆ ਗੱਡੀ ਲੈ ਕੇ ਆਪਣੇ, ਬੜੇ ਖੁਸ਼ੀ-ਖੁਸ਼ੀ ਜਾਂਦੇ ਆ, ਅਚਾਨਕ ਰਾਸਤੇ 'ਚ ਕਿਸੇ ਹੋਰ ਗੱਡੀ ਵਾਲੇ ਨੇ ਕੱਟ ਮਾਰ ਦਿੱਤਾ ਤੇ ਐਸੀ ਇੱਕ ਉਹਨਾਂ ਦੇ ਵਿੱਚ ਅਚਾਨਕ ਝੜਪ ਹੋ ਜਾਂਦੀ ਹੈ, ਜਿਸ ਕਰਕੇ ਪਤਾ ਨਹੀਂ ਉਹ ਕਿੱਥੇ ਤੱਕ ਵੀ ਜਿਹੜੀ ਹੈ ਇਸ ਤਰ੍ਹਾਂ ਲੋਕਾਂ ਦੀਆਂ ਜਿਹੜੀਆਂ ਚੀਜ਼ਾਂ ਗਈਆਂ ਆ। ਇਹ ਕੀ ਹੈਗਾ ਆ? ਕਿਉਂ ਇਸ ਤਰ੍ਹਾਂ ਹੁੰਦਾ ਆ ਕਿ ਬੰਦਾ ਅਚਾਨਕ ਜਿਹੜਾ ਆਪਣਾ ਜਿਹੜਾ ਆ ਆਪਾ ਖੋ ਜਾਂਦਾ ਆ? ਮਗਰ ਬਹੁਤ ਸਾਰੇ ਲੋਕ ਅਸੀਂ ਐਸੇ ਜਾਣਦੇ ਹਾਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਅਸੀਂ ਇੱਕ ਤੇ ਇੱਕ ਬਿਹਤਰ ਹੋ ਰਿਹਾ, ਹਰ ਰੋਜ਼ ਉਹਨਾਂ ਦੀ ਜ਼ਿੰਦਗੀ 'ਚ ਬਿਹਤਰ ਹੋ ਰਿਹਾ। ਇਹ ਕੀ ਹੈਗਾ ਆ ਕਿ ਕੀ ਇਹਦੇ ਵਿੱਚ ਸੱਚਮੁੱਚ ਇਸ ਤਰ੍ਹਾਂ ਕਿ ਇੱਕ ਲੋਕ ਜਿਹੜੇ ਆ ਉਹ ਪੋਜ਼ਿਟਿਵਿਟੀ ਨੂੰ ਆਪਣੀ ਤਰਫ ਏਦਾਂ ਬਿਊਟੀਫੁਲ ਖਿੱਚ ਰਹੇ ਆ ਤੇ ਦੂਸਰੇ ਜਿਹੜੇ ਹੈਗੇ ਆ ਉਹ ਨਾ ਚਾਹੁੰਦੇ ਹੋਏ ਵੀ ਨੈਗੇਟਿਵਿਟੀ ਦੇ ਵਿੱਚ ਫਸਦੇ ਜਾਂਦੇ ਆ? ਇਹਦੇ ਪਿੱਛੇ ਰਾਜ਼ ਕੀ ਹੈਗਾ? ਦੋਸਤੋ, ਇਹ ਬੜੀ ਛੋਟੀ ਜਿਹੀ ਚੀਜ਼ ਹੈਗੀ ਹੈ ਕਿ ਸਾਡੀ ਜਿਹੜੀ ਜ਼ਿੰਦਗੀ ਹੈਗੀ ਆ, ਅਸੀਂ ਅਸਲ ਵਿੱਚ ਨੇਚਰ ਐਂਡ ਨੈਚੁਰਲ ਜਿਹੜੀਆਂ ਚੀਜ਼ਾਂ ਉਹਨਾਂ ਦੇ ਨਾਲੋਂ ਟੁੱਟ ਚੁੱਕੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਜਿਸ ਤਰ੍ਹਾਂ ਨਾ ਡਰਾਈਵ ਥਰੂ ਹਰ ਚੀਜ਼, ਪੈਸੇ ਦਿੱਤੇ ਤੇ ਅਗਲੇ ਵਿੰਡੋ ਦੇ ਉੱਤੇ ਸਾਨੂੰ ਫੂਡ ਮਿਲ ਜਾਂਦਾ ਆ। ਹਰ ਚੀਜ਼ ਦਾ ਸੋਲੂਸ਼ਨ ਹੁਣ ਅਸੀਂ ਇਸ ਤਰ੍ਹਾਂ ਚਾਹੁੰਦੇ ਹਾਂ, ਮਗਰ ਇਹ ਸੋਲੂਸ਼ਨ ਇਸ ਤਰ੍ਹਾਂ ਨਹੀਂ ਮਿਲਣੇ। ਕੀ ਹੈਗਾ ਆ, ਤਕਰੀਬਨ 3 ਮਹੀਨੇ ਅਗਰ ਬੰਦਾ ਕੋਈ ਇੱਕ ਦਿਨ ਤੋਂ ਸੈੱਟ ਕਰ ਲਵੇ, ਜਿਸ ਤਰ੍ਹਾਂ ਮੰਨ ਲਓ ਪੂਰਨਿਮਾ, ਜਿਹੜਾ ਜਿਸ ਦਿਨ ਫੁੱਲ ਮੂਨ ਹੁੰਦਾ ਆ, ਉਸ ਦਿਨ ਤੋਂ ਇੱਕ ਕੈਲੰਡਰ ਲਾ ਲਓ ਤੇ ਸੈੱਟ ਕਰ ਲਓ ਅੱਜ ਤੋਂ ਕਿ ਫੁੱਲ ਮੂਨ ਦੇ ਦਿਨ ਮੇਰਾ ਸਾਰੇ ਦਿਨ ਮੂਡ ਕਿਸ ਤਰ੍ਹਾਂ ਰਿਹਾ, ਤੇ ਇੱਕ ਸਿਰਫ ਸੰਖੇਪ ਦੇ ਵਿੱਚ ਉਹਨੂੰ ਤੁਸੀਂ ਲਿਖ ਲੈਣਾ।
ਫੁੱਲ ਮੂਨ ਤੋਂ ਤਕਰੀਬਨ ਜਿਹੜਾ ਆ 14 ਦਿਨ ਜਿਹੜਾ ਆ ਉਹ ਚੰਦਰਮਾ ਅਮਾਵਸ, ਜਿਹਨੂੰ ਕਹਿੰਦੇ ਮੱਸਿਆ, ਉਸ ਦੀ ਤਰਫ ਜਾਏਗਾ। ਉਹ ਇੱਕ ਇੱਕ ਦਿਨ ਦਾ ਸਾਰਾ ਹਿਸਾਬ ਤੁਸੀਂ ਲਿਖਣਾ, ਕਿਹੜੇ ਦਿਨ ਤੁਹਾਡੇ ਨਾਲ ਕੀ ਹੋਇਆ, ਤੁਸੀਂ ਕਿਸ ਤਰ੍ਹਾਂ ਰਹੇ, ਉਹਨੂੰ ਇੱਕ ਡਾਇਰੀ ਲਾਣੀ ਆ ਤੁਸੀਂ। ਤੇ ਫਿਰ ਜਿਸ ਦਿਨ ਮੱਸਿਆ ਆ ਉਸ ਦਿਨ ਲਿਖ ਦੇਣਾ ਆਪਣਾ ਕਿਸ ਤਰ੍ਹਾਂ ਮੂਡ ਰਿਹਾ। ਮੱਸਿਆ ਤੋਂ ਫਿਰ ਜਦੋਂ ਚੰਦਰਮਾ ਜਿਹੜਾ ਹੈਗਾ ਆ, ਮੰਨ ਲਓ ਉਹ ਜਿਹੜਾ ਚੱਲਦਾ ਹੈਗਾ ਆ ਆਪਣੇ ਪੂਰਨਿਮਾ ਦੀ ਤਰਫ, ਉਹ ਜਿਹੜੇ 15 ਦਿਨ ਹੈਗੇ ਆ, ਉਹ 15 ਦਿਨ ਤੁਹਾਡਾ ਮੂਡ ਕਿਸ ਤਰ੍ਹਾਂ ਰਿਹਾ, ਉਹ ਸਾਰਾ ਤੁਸੀਂ ਨੋਟ ਕਰਨਾ। ਇਹ ਜਿਹੜੀ ਚੀਜ਼ ਤੁਸੀਂ 3 ਮਹੀਨੇ ਲਗਾਤਾਰ ਅਗਰ ਕੋਈ ਬੰਦਾ ਨੋਟ ਕਰ ਸਕਦਾ, ਇਹ ਵੀ ਇੱਕ ਕਿਸਮ ਦੀ ਤੁਹਾਡੀ ਸਾਧਨਾ ਹੈ ਆਪਣੇ ਆਪ ਨੂੰ ਜਾਣਨ ਦੀ ਕਿ ਤੁਸੀਂ ਕੌਣ ਹੋ, ਤੁਹਾਡਾ ਮੂਡ ਕਿਸ ਤਰ੍ਹਾਂ ਵਰਕ ਕਰਦਾ, ਤੁਹਾਡਾ ਮੂਡ ਤੁਹਾਡੇ ਹੀ ਅਗੇਂਸਟ ਕਦੋਂ ਚੱਲਦਾ ਤੇ ਤੁਹਾਡਾ ਮੂਡ ਤੁਹਾਨੂੰ ਕਦੋਂ ਜਿਹੜਾ ਆ ਉਹ ਬਿਊਟੀਫੁਲ ਬਿਊਟੀਫੁਲ ਟਾਈਮ ਦਿੰਦਾ, ਕਦੋਂ ਉਹ ਮੋਮੈਂਟਸ ਹੈਗੀਆਂ ਤੁਹਾਡੇ ਲਾਈਫ ਦੇ ਵਿੱਚ ਜਦੋਂ ਇੱਕ ਬਿਊਟੀਫੁਲ ਮੋਮੈਂਟ ਖੁੱਲੀਆਂ ਹੁੰਦੀਆਂ, ਜਦੋਂ ਤੁਸੀਂ ਉਸ ਦਾ ਫਾਇਦਾ ਲੈ ਸਕਦੇ ਆ। ਜਦੋਂ ਕੋਈ ਬੈਡ ਮੋਮੈਂਟਸ ਹੈਗੀਆਂ, ਉਹ ਕਦੋਂ ਹੁੰਦੀਆਂ, ਜਦੋਂ ਤੁਸੀਂ ਉਹਨਾਂ ਤੋਂ ਬਚ ਸਕਦੇ ਆ। ਇਹ ਕੋਈ ਬੰਦਾ ਅਗਰ 3 ਮਹੀਨੇ ਪੂਰਨਿਮਾ ਤੋਂ ਮੱਸਿਆ ਤੱਕ, ਮੱਸਿਆ ਤੋਂ ਪੂਰਨਿਮਾ ਤੱਕ, ਇਹ 3 ਮਹੀਨੇ ਆਪਣਾ ਜਿਹੜਾ ਲਗਾਤਾਰ ਮੂਡ ਜਿਹੜਾ ਆ ਉਹ ਕੀ ਆ ਨੋਟ ਕਰੇ, ਤੁਸੀਂ ਬੜੇ ਹੈਰਾਨ ਹੋਵੋਗੇ ਕਿ ਇਹ ਚੀਜ਼ਾਂ ਜਿਹੜੀਆਂ ਹਰ ਬੰਦੇ ਦੇ ਨਾਲ ਇੱਕ ਦੋ ਦਿਨ ਅੱਗੇ ਪਿੱਛੇ, ਜੇ ਉਹ ਬੰਦਾ ਖੁਸ਼ ਹੈ ਤਾਂ ਉਹਨੂੰ ਖੁਸ਼ੀ ਦੇ ਕੋਈ ਸੰਦੇਸ਼ ਮਿਲਦੇ ਆ, ਉਹ ਚੀਜ਼ਾਂ ਹੈਪਨ ਹੁੰਦੀਆਂ। ਤੇ ਜਾਂ ਉਸ ਓਪੋਜ਼ਿਟ ਹੈ ਕਿ ਜਦੋਂ ਬੰਦੇ ਨੂੰ ਇੱਕ ਖਾਸ ਟਾਈਮ ਦੇ ਉੱਤੇ ਜਿਹੜਾ ਆ ਉਹਨੂੰ ਗੁੱਸਾ ਆਉਂਦਾ ਹੋਏਗਾ, ਮੰਨ ਲਓ ਕਿ ਕਿਸੇ ਨੂੰ ਅਮਾਵਸ ਵਾਲੇ ਦਿਨ ਕੋਈ ਦਿਮਾਗੀ ਪਰੇਸ਼ਾਨੀ ਹੁੰਦੀ ਹੋਏਗੀ, ਜਾਂ ਕਿਸੇ ਨੂੰ ਪੂਰਨਿਮਾ ਦੇ ਦਿਨ ਜਿਹੜਾ ਹੈਗਾ ਉਹ ਜਿਹੜਾ ਆ ਉਹਦਾ ਮਨ ਬਹੁਤ ਇਮੋਸ਼ਨਲ ਹੁੰਦਾ ਹੋਏਗਾ, ਉਹ ਬਹੁਤ ਮਤਲਬ ਰੋਂਦਾ ਹੋਏਗਾ ਜਾਂ ਕਿਸੇ ਵੀ ਕਾਰਨ ਉਹ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾਉਂਦਾ ਹੋਏਗਾ। ਉਹਨੂੰ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਕਿ ਕਦੋਂ ਕਦੋਂ ਇਹ ਚੀਜ਼ ਕੀ ਹੋ ਰਹੀ ਹੈ ਤੇ ਫਿਰ ਉਹਨਾਂ ਚੀਜ਼ਾਂ ਤੋਂ ਤੁਸੀਂ ਬਚ ਸਕਦੇ ਆ। ਸੋ ਟਰਾਈ ਕਰਕੇ ਦੇਖੋ। I hope ਕਿ ਤੁਹਾਨੂੰ ਇਹ ਜਿਹੜੀ ਹੈ ਤੁਹਾਡੀ ਮੈਂਟਲ ਸਿਚੁਏਸ਼ਨ ਨੂੰ ਹੋਰ ਬੈਟਰ ਕਰੇਗੀ, ਤੁਹਾਡੇ ਲਈ ਫਾਇਦਾ ਕਰੇਗੀ। ਤੇ ਇਹ ਜਿਹੜਾ ਹੈਗਾ, ਇਹਦੇ ਨਾਲ ਤੁਸੀਂ ਆਪਣੇ ਮਨ ਨੂੰ ਜਿੱਤ ਸਕਦੇ ਆ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਯੂਨੀਵਰਸ ਦੇ ਵਿੱਚ ਕਿਹੜਾ ਐਸਾ ਪੁਆਇੰਟ ਹੈ ਜਿੱਥੋਂ ਤੁਹਾਨੂੰ ਖੁਸ਼ਖਬਰੀਆਂ ਆਉਂਦੀਆਂ। ਧੰਨਵਾਦ।